ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਮੇਸ਼ਾ ਸਭ ਤੋਂ ਅੱਗੇ ਫੁੱਲਾਂ ਦੇ ਦੋ ਅਤਿ ਸੁੰਦਰ ਗੁਲਦਸਤੇ ਦਿਖਾਈ ਦਿੰਦੇ ਨੇ। ਖਾਸ ਗੱਲ ਇਹ ਹੈ ਕਿ ਇਹ ਗੁਲਦਸਤੇ ਪੰਜਾਬੀ ਸਾਹਿਤ ਅਤੇ ਭੀਸ਼ਮ ਪਿਤਾਮਾ ਭਾਈ ਵੀਰ ਸਿੰਘ ਦੇ ਅੰਮ੍ਰਿਤਸਰ ਸਥਿਤ ਅਸਥਾਨ ਵਿਖੇ ਬਣੀ ਬਗੀਚੀ ਤੋਂ ਤਿਆਰ ਕੀਤੇ ਜਾਂਦੇ ਨੇ ਅਤੇ ਰੋਜ਼ਾਨਾ ਦੋ ਫੁੱਲਾਂ ਦੇ ਗੁਲਦਸਤੇ ਤਿਆਰ ਕਰਕੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੁਸ਼ੋਭਿਤ ਕੀਤੇ ਜਾਂਦੇ ਨੇ। ਭਾਈ ਵੀਰ ਸਿੰਘ ਵੱਲੋਂ ਅਨੇਕਾਂ ਵਰ੍ਹਿਆਂ ਪਹਿਲਾਂ ਇਸ ਦੀ ਸ਼ੁਰੂਆਤ ਕੀਤੀ ਗਈ ਸੀ, ਜੋ ਉਹਨਾਂ ਦੇ ਇਸ ਦੁਨੀਆ ਤੋਂ ਰੁਖਸਤ ਹੋਣ ਤੋਂ ਬਾਅਦ ਪਹਿਲਾਂ ਉਹਨਾਂ ਦੀ ਧਰਮ ਪਤਨੀ ਵੱਲੋਂ ਇਹ ਸੇਵਾ ਜਾਰੀ ਰੱਖੀ ਗਈ ਸੀ। ਇਸ ਤੋਂ ਬਾਅਦ ਉਹਨਾਂ ਦੇ ਅੱਗੇ ਪਰਿਵਾਰਕ ਮੈਂਬਰ ਇਹ ਸੇਵਾ ਨਿਯੰਤਰਣ ਕਰਦੇ ਪਏ ਨੇ।
ਹਾਂਜੀ, ਇਹ ਵੀ ਜੀ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਮ ਭਜਨ ਕੌਰ ਹੈ ਜੀ।
ਜੀ ਵੀ ਜੀ, ਕੀ ਕਹਿਣਾ ਚਾਹੋਗੇ ਜਿਹੜੇ ਕਿ ਤੁਹਾਡੇ ਵੱਲੋਂ ਇੱਕ ਸੇਵਾ ਨਿਭਾਈ ਜਾ ਰਹੀ ਹੈ ਹਰਿਮੰਦਰ ਸਾਹਿਬ ਦੇ ਵਿੱਚ, ਜਿਹੜੇ ਗੁਲਦਸਤੇ ਡੇਲੀ ਖੜੇ ਜਾ ਰਹੇ, ਕਦੋਂ ਦੀ ਸ਼ੁਰੂਆਤ ਕੀਤੀ ਹੈ ਜੀ?
ਵਾਹਿਗੁਰੂ ਜੀ, ਇੱਥੇ ਪਹਿਲਾਂ ਤਾਂ ਸੇਵਾ ਜਾਂਦੀ ਸੀ ਨਾ। ਮੈਂ ਤਕਰੀਬਨ 1985 ਚ ਆਈ ਸੀ ਇੱਥੇ। ਪਹਿਲਾਂ ਤਾਂ ਅਸੀਂ ਤਿੰਨ ਚਾਰ ਜਣੇ, ਬੀਜੀ ਹੁੰਦੇ ਸੀ, ਡਾਕਟਰ ਸੇਵਾ ਸਿੰਘ ਹੁੰਦੇ ਸੀ, ਅਸੀਂ ਸਾਰੇ ਇਕੱਠੇ ਲੈ ਕੇ ਜਾਂਦੇ ਸੀ ਪੰਜ ਗੁਲਦਸਤੇ। ਹੁਣ 19 ਬੀਜੀ ਦੀ ਡੈਥ ਤੋਂ ਬਾਅਦ ਤਕਰੀਬਨ 1985 ਤੋਂ ਮੈਂ ਸੇਵਾ ਕਰ ਰਹੀ ਹਾਂ। ਉਸ ਤੋਂ ਬਾਅਦ ਅਸੀਂ ਦੋ ਗੁਲਦਸਤੇ ਰੋਜ਼ ਜਾਂਦੇ ਪਿਤਾ ਜੀ ਦੇ ਦਰ ਤੋਂ। ਇਹ ਸਵੇਰੇ ਜਾਂਦੇ ਸੀ, ਤਕਰੀਬਨ ਅੰਮ੍ਰਿਤ ਵੇਲੇ ਪਹੁੰਚ ਜਾਂਦੇ ਹਾਂ ਅਸੀਂ। 1985 ਤੋਂ ਕਿਵਾੜ ਖੁੱਲ੍ਹਦੇ ਆ ਜਦੋਂ, ਉਦੋਂ ਸੇਵਾ ਜਾਂਦੀ ਹੈ। ਦੋ ਗੁਲਦਸਤੇ 1985 ਤੋਂ ਮੈਂ ਲੈ ਕੇ ਜਾ ਰਹੀ ਹਾਂ। ਅੰਮ੍ਰਿਤ ਵੇਲੇ ਕੋਸ਼ਿਸ਼ ਹੁੰਦੀ ਹੈ ਕਿਵਾੜ ਖੁੱਲ੍ਹਣ ਤੱਕ ਪਹੁੰਚ ਜਾਂਦੇ ਆ ਅਤੇ ਪਹਿਲੇ ਦੋ ਗੁਲਦਸਤੇ ਜਿਹੜੇ ਆ ਅੰਦਰ ਲਗਾ ਲੈ ਕੇ ਜਾਈਦੇ ਆ ਅਤੇ ਪਿਤਾ ਜੀ ਦਾ ਦਰ ਤੋਂ ਜਾਂਦੇ ਆ। ਗੁਰੂ ਬਖਸ਼ਿਸ਼ ਕਰਕੇ ਮੈਨੂੰ ਸੇਵਾ ਗੁਰੂ ਪਾਤਸ਼ਾਹ ਨੇ, ਗੁਰੂ ਰਾਮਦਾਸ ਨੇ ਬਖਸ਼ੀ ਹੈ ਅਤੇ ਇੱਥੇ ਪਹੁੰਚ ਜਾਂਦੇ ਆ। ਸੋ ਹੋਰ
ਵੀ ਜੀ, ਜੇ ਵੇਖਿਆ ਜਾਵੇ ਉਮਰ ਦੇ ਲਿਹਾਜ਼ ਨਾਲ ਸਵੇਰੇ ਮੁਸ਼ਕਲ ਤਾਂ ਹੁੰਦੀ ਹੋਵੇਗੀ ਉੱਠਣ ਦੀ, ਕਿਉਂਕਿ ਠੰਡ ਵੀ ਹੈਗੀ ਆ।
ਮੁਸ਼ਕਿਲ ਤਾਂ ਠੰਡ ਹੋਵੇ, ਸਰਦੀ ਹੋਵੇ, ਬਾਰਿਸ਼ ਹੋਵੇ, ਮੀਂਹ ਹੋਵੇ, ਪਾਤਸ਼ਾਹ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ, ਆਪ ਲੈ ਕੇ ਜਾਂਦੇ ਨੇ। ਮੈਂ ਕੌਣ ਆ ਲਿਜਾਣ ਵਾਲੀ? ਗੁਰੂ ਪਾਤਸ਼ਾਹ ਨੇ ਕਾਰਾਂ ਬਖਸ਼ੀਆਂ, ਵਿੱਧ ਬਣਾਈ ਹੋਈ ਹੈ। ਮਾਲੀ ਰਾਤੀ ਸ਼ਾਮੀ ਬਣਾ ਕੇ ਘਰ ਦੇ ਜਾਂਦਾ ਅਤੇ ਸਵੇਰੇ ਆਪ ਕਾਰਾਂ ਵਿੱਚ ਲੈ ਕੇ ਲੈ ਜਾਂਦਾ। ਮੈਂ ਨਹੀਂ ਲਿਜਾਂਦੀ, ਇਹ ਗੁਰੂ ਰਾਮਦਾਸ ਪਾਤਸ਼ਾਹ ਆਪੇ ਹੀ ਮਿਹਰ ਕਰਕੇ ਪਹੁੰਚਾ ਦਿੰਦਾ ਅਤੇ ਲੈ ਜਾਂਦਾ। ਬੰਦੇ ਦੇ ਵੱਸ ਦੀ ਗੱਲ ਨਹੀਂ ਹੈ, ਆਪੇ ਹੀ ਉਹ ਪਹੁੰਚਾਉਂਦਾ, ਆਪੇ ਹੀ ਕਰਾਉਂਦਾ, ਆਪੇ ਕਰਨ ਕਰਾਵਨਹਾਰ ਹੈ। ਮੈਂ ਨਹੀਂ ਲਿਜਾ ਰਹੀ, ਉਹ ਮਿਹਰ ਕਰਕੇ ਲੈ ਜਾਂਦਾ ਜੇ, ਉਹ ਬਖਸ਼ਿਸ਼ਾਂ ਕਰਕੇ ਲੈ ਜਾਂਦਾ ਜੇ। ਉਹਦੀ ਹਿੰਮਤ ਹੈ, ਉਹਦੀ ਸਭ ਕੁਛ ਹੈ। ਦੁੱਖ ਸੁੱਖ ਵਿੱਚ ਵੀ ਉਹ ਨਾ ਜਾ ਸਕਣ ਤੇ ਡਰਾਈਵਰ ਹੱਥ ਪਹੁੰਚਾ ਦੇਈਦਾ। ਇਸ ਤਰ੍ਹਾਂ ਗੁਰੂ ਪਾਤਸ਼ਾਹ ਮੇਰਾ ਕਰਕੇ ਸੇਵਾ ਲੈ
ਕਿੰਨੇ ਚਿਰ ਤੁਹਾਡੇ ਲਈ ਸੇਵਾ ਨਿਭਾਈ ਜਾ ਰਹੀ ਹੈ?
ਤਕਰੀਬਨ 1985 ਤੋਂ ਜਾ ਰਹੀ ਹਾਂ ਜੀ ਆਪ ਜੀ।
ਜੀ।
ਤੇ ਲੈ ਹੀ ਜਾਂਦਾ ਪਿਆ।
ਲੱਗਦਾ ਕਿ ਅੜਚਨਾਂ ਵੀ ਕਾਫੀ ਆਈਆਂ ਸੀ ਜਦੋਂ ਉਹ ਸਮਾਂ ਹੁੰਦਾ ਸੀ, ਦੌਰ ਹੁੰਦਾ
ਹਾਂਜੀ, ਸਮੇਂ ਵਿੱਚ ਕਾਫੀ ਅੜਚਨਾਂ ਆ ਜਾਂਦੀਆਂ ਨੇ, ਪਰ ਪਤਾ ਨਹੀਂ ਗੁਰੂ ਰਾਮਦਾਸ ਪਾਤਸ਼ਾਹ ਸਿਰ ਤੇ ਮਿਹਰ ਦਾ ਹੱਥ ਰੱਖ ਕੇ ਆਪੇ ਲੈ ਜਾਂਦਾ ਜੀ, ਮੈਂ ਨਹੀਂ ਲਿਜਾਂਦੀ ਜੀ। ਬੜੀਆਂ 1984 ਚ ਵੀ ਆਈਆਂ, ਬੜੀਆਂ ਅੜਚਨਾਂ ਆਉਂਦੀਆਂ ਹੀ ਹਨ। ਜਦੋਂ 1984 ਵਿੱਚ ਇਤਨੇ ਹਮਲੇ ਹੋਏ, ਇੰਨਾ ਕੁਛ ਹੋਇਆ, ਆਪ ਜੀ ਸਾਰੇ ਜਾਣਦੇ ਹੀ ਹੋ, ਉਹਨਾਂ ਦਿਨਾਂ 'ਚ ਵੀ ਸਾਡੀ ਸੇਵਾ ਗੁਰੂ ਪਾਤਸ਼ਾਹ ਨੇ ਆਪ ਮਿਹਰ ਕਰਕੇ ਲੈ ਗਿਆ ਤੇ ਪਹੁੰਚਾ ਦਿੱਤੀਆਂ। ਬੜਾ ਪੁਲਿਸ ਵੀ ਆਈ, ਉਹਨਾਂ ਨੇ ਕਿਹਾ ਨਹੀਂ ਜਾਣ ਦੇਣਾ, ਪਰ ਗੁਰੂ ਰਾਮਦਾਸ ਦੇ ਅੱਗੇ ਅਰਦਾਸ ਕਰਕੇ ਉਹਨਾਂ ਨੇ ਕਿਹਾ ਜੀ ਇਹ ਗੁਲਦਸਤੇ ਤੇ ਜਾਣੇ ਹੀ ਜਾਣੇ। ਉਹਨਾਂ ਨੇ ਕਿਹਾ ਜੀ ਗੋਲੀ ਮਾਰ ਦਿਆਂਗੇ, ਅਸੀਂ ਕਿਹਾ ਮਾਰ ਦਿਓ। ਪਹੁੰਚਾ ਦਿੱਤੇ, ਪਾਤਸ਼ਾਹ ਨੇ ਲੈ ਗਏ। ਉਹਨਾਂ ਨੇ ਕਿਹਾ
ਕਿੰਨੇ ਪ੍ਰਕਾਰ ਦੇ ਫੁੱਲਾਂ ਦਾ ਗੁਲਦਸਤੇ ਸਜਾਏ ਜਾਂਦੇ?
ਇਹ ਗੁਲਦੌਦੀ ਹੈ, ਗੁਲਾਬ ਹੈ, ਕੈਕਟਸ ਹੈ, ਇਹ ਹੋਰ ਹੈ ਗੁਲ, ਜਿਹੜੇ ਰੁੱਤ ਰੁੱਤ ਦੇ ਫੁੱਲ ਹੈ ਉਹ ਵੀ ਸਾਰੇ ਚਲੇ ਜਾਂਦੇ ਆ।
ਕਿੰਨੇ ਕਰਮਾਂ ਵਾਲੇ ਸਮਝਦੇ ਹੋ ਕਿ ਤੁਹਾਡੇ ਇੱਥੋਂ ਜਿਹੜੇ ਗੁਲਦਸਤੇ ਜਾਂਦੇ ਨੇ ਤੇ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਪ੍ਰਕਾਸ਼?
ਕਰਮਾਂ ਵਾਲੀ ਤਾਂ ਇਹ ਤਾਂ ਬੜੀ ਬਖਸ਼ਿਸ਼ ਹੈ। ਇਹ ਬੜੀ ਬਖਸ਼ਿਸ਼ ਹੈ ਔਰ ਇਹ ਗੁਰੂ ਰਾਮਦਾਸ ਦੀ ਸਪੈਸ਼ਲ ਫੇਅਰ ਹੈ। ਫੇਅਰ ਕਰਕੇ ਮੈਨੂੰ ਲੈ ਜਾਂਦਾ ਹੈ ਔਰ ਮੇਰਾ ਚਿੱਤ ਨਹੀਂ ਕਰਦਾ ਕਿਤੇ ਵੀ ਜਾਣ ਨੂੰ। ਜੇ ਜਾਣਾ ਹੋਵੇ ਤੇ ਕੋਈ ਡਰਾਈਵਰ ਹੱਥ ਭੇਜ ਦਈਦਾ, ਕਿਸੇ ਵੇਲੇ ਨਾ ਜਾ ਸਕਾਂ ਤੇ, ਲੇਕਿਨ ਕੋਸ਼ਿਸ਼ ਮੇਰੀ ਹੁੰਦੀ ਹੈ ਕਿ ਮੈਂ ਰਾਤ ਘਰ ਆ ਜਾਵਾਂ, ਕਿਤੇ ਵੀ ਜਾਵਾਂ ਤੇ ਗੁਲਦਸਤੇ ਪਹੁੰਚਾ ਸਕਾਂ। ਔਰ ਇਹ ਜਿਹੜਾ ਸਾਡਾ 1900, ਤੁਸੀਂ ਕਦੋਂ ਤੱਕ ਬਣਾ ਰਹੇ ਹੋ ਫੁੱਲ? 35 ਸਾਲ ਹੋ ਗਏ ਇਹਨੂੰ ਬਣਾਉਂਦੇ। ਅੱਛਾ, ਹੁਣ ਇਹ ਰਿਟਾਇਰ ਹੋਇਆ ਤੇ ਇਹਨੂੰ ਵਾਪਸ ਲੈ ਆਂਦਾ ਵੀ ਗੁਲਦਸਤੇ ਬਣਾ ਜਾਇਆ ਕਰ ਤੇ ਫਿਰ ਚਲੇ ਜਾ।
ਕਿ ਜਿਹੜੀ ਸੇਵਾ ਮਿਲੀ ਉਹਨੂੰ ਨਿਭਾਉਂਦੇ ਰਹੀਏ।
ਨਿਭਾਉਂਦਾ ਪਿਆ, ਇਹ ਵੀ ਨਿਭਾਉਂਦਾ ਪਿਆ।
SMZ Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।
ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।